ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੇ ਇਸ ਵਰ੍ਹੇ 40 ਸਾਲ ਪੂਰੇ ਹੋਣ ਜਾ ਰਹੇ ਹਨ। ਪਿਛਲੇ 40 ਵਰ੍ਹਿਆਂ ਦੇ ਵਿੱਚ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖਾਂ ਦਾ ਬਹੁਤ ਖੂਨ ਡੁੱਲ੍ਹਿਆ ਹੈ। ਇਹਨਾਂ 40 ਵਰ੍ਹਿਆਂ ਦੇ ਵਿੱਚ ਸਿੱਖਾਂ ਦੀਆਂ ਘਾਲਨਾਵਾਂ, ਕੁਰਬਾਨੀਆਂ ਅਤੇ ਸ਼ਹੀਦਾਂ ਦਾ ਜੋ ਖੂਨ ਡੁੱਲ੍ਹਿਆ ਹੈ, ਉਸਨੇ ਖਾਲਿਸਤਾਨ ਦੇ ਰਾਹ ਨੂੰ ਰੁਸ਼ਨਾਇਆ ਹੈ। ਇਹਨਾਂ 40 ਵਰ੍ਹਿਆਂ ਦੇ ਵਿੱਚ ਨਾ ਤਾਂ ਪੀੜ ਮੁੱਕੀ ਹੈ, ਨਾ ਜ਼ਖਮ ਸੁੱਕੇ ਹਨ, ਨਾ ਭਾਰਤੀ ਕਹਿਰ ਦਾ, ਸਟੇਟ ਦਾ ਕਹਿਰ ਭੁੱਲਿਆ ਹੈ ਤੇ ਨਾ ਹੀ ਸੰਘਰਸ਼ ਰੁਕਿਆ ਹੈ। ਪੀੜ ਅੱਜ ਵੀ ਸਜਰੀ ਹੈ ਔਰ ਹਰ ਸਿੱਖ ਦੇ ਵਿੱਚ ਇਹ ਪੀੜ ਤਾਜ਼ਾ ਹੈ। ਪਿਛਲੇ 40 ਵਰ੍ਹਿਆਂ ਦੇ ਵਿੱਚ ਇਸ ਭਾਰਤੀ ਨਿਜ਼ਾਮ ਵੱਲੋਂ ਭੇਜੀ ਫੌਜ ਦੇ ਵੱਲੋਂ ਢਾਏ ਕਹਿਰ ਤੋਂ ਬਾਅਦ ਜੋ ਸ਼ਹਾਦਤਾਂ ਹੋਈਆਂ, ਜੋ ਅਕਾਲ ਤਖਤ ਸਾਹਿਬ ਦੇ ਉੱਤੇ ਬੰਬ ਸੁੱਟੇ ਗਏ, ਦਰਬਾਰ ਸਾਹਿਬ ਦੀ ਬੇਹੁਰਮਤੀ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ 40 ਵਰ੍ਹਿਆਂ ਦੇ ਵਿੱਚ ਕੌਮ ਨੇ ਇੱਕ ਲੰਮਾ ਸੰਘਰਸ਼ ਲੜਿਆ ਹੈ ਜੋ ਅੱਜ ਵੀ ਜਾਰੀ ਹੈ। ਇਹ 40 ਵਰ੍ਹੇ ਕੌਮ ਨੇ ਇਸ ਦਿਨ ਨੂੰ ਪੂਰੇ ਸਿੱਖੀ ਜਾਹੋ ਜਲਾਲ ਦੇ ਨਾਲ ਮਨਾਇਆ ਹੈ, ਸ਼ਹਾਦਤਾਂ ਤੇ ਫਖਰ ਕੀਤਾ ਹੈ, ਕਿਉਂਕਿ ਇਹਨਾਂ ਸ਼ਹਾਦਤਾਂ ਤੋਂ ਬਾਅਦ ਹੀ ਜੋ ਸੰਘਰਸ਼ ਚੱਲਿਆ, ਚੱਲ ਰਿਹਾ ਹੈ, ਉਸਨੇ ਸਿੱਖਾਂ ਦੀ ਪਹਿਚਾਣ ਨੂੰ ਤੇ ਸਿੱਖਾਂ ਦੀਆਂ ਐਸਪੀਰੇਸ਼ਨ ਤੇ ਇੱਛਾਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ, ਦੁਨੀਆ ਦੇ ਮੈਪ ਦੇ ਉੱਤੇ ਉਜਾਗਰ ਕੀਤਾ ਹੈ। ਅੱਜ ਤੁਸੀਂ ਦੇਖੋ, ਚਾਹੇ ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ, ਯੂਕੇ ਹੋਵੇ, ਚਾਹੇ ਅਮਰੀਕਾ ਹੋਵੇ, ਦੁਨੀਆ ਦਾ ਕੋਈ ਕੰਟਰੀ ਹੋਵੇ, ਉੱਥੇ ਸਿੱਖ ਐਕਟਿਵਿਜ਼ਮ ਦੀ, ਖਾਲਿਸਤਾਨ ਦੀ ਗੱਲ ਪ੍ਰਚਲਿਤ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਕੋਈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਸੇ ਪ੍ਰਧਾਨ ਮੰਤਰੀ ਨੂੰ ਮਿਲੇ, ਹਿੰਦੁਸਤਾਨ ਦੇ ਸਿਕਿਉਰਿਟੀ ਆਫੀਸ਼ੀਅਲਸ ਕਿਤੇ ਵੀ ਬੈਠਕ ਕਰਨ, ਪਹਿਲਾ ਏਜੰਡਾ ਖਾਲਿਸਤਾਨ ਤੇ ਸਿੱਖ ਐਕਟਿਵਿਜ਼ਮ ਹੁੰਦਾ।
ਇਹੀ ਕਾਰਨ ਹੈ ਕਿ ਹਿੰਦੁਸਤਾਨ ਨੇ ਪਹਿਲਾਂ 20 ਵਰ੍ਹੇ ਪੰਜਾਬ ਦੀ ਧਰਤੀ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ ਔਰ ਉਸ ਤੋਂ ਬਾਅਦ ਉਹ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਨ ਲਈ ਉਹਦੇ ਜਿਹੜੀ ਟਰਾਂਸ ਨੈਸ਼ਨਲ ਆਪਰੇਸ਼ਨਸ ਨੇ, ਉਹ ਭਾਰਤ ਦੀ ਧਰਤੀ ਤੋਂ ਬਾਹਰ ਜਾ ਕੇ ਵੀ ਉਹਨੇ ਆਪਣੇ ਕਰਨੇ ਸ਼ੁਰੂ ਕੀਤੇ ਹੋਏ ਹਨ, ਜਿਹਦੇ ਕਾਰਨ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕੈਨੇਡਾ ਦੇ ਵਿੱਚ ਹੁੰਦਾ ਹੈ ਤੇ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਅਮਰੀਕਾ ਦੇ ਵਿੱਚ ਰਚੀ ਜਾਂਦੀ ਹੈ। ਔਰ ਉਹਨਾਂ ਸਾਰੇ ਮੁਲਕਾਂ ਨੇ ਹਿੰਦੁਸਤਾਨ ਨੂੰ ਅੱਜ ਦੁਨੀਆ ਦੇ ਕਟਹਿਰੇ ਦੇ ਵਿੱਚ ਨੰਗਾ ਕਰ ਦਿੱਤਾ ਹੈ। ਐਕਸਪੋਜ਼ ਹੋ ਚੁੱਕਾ ਹੈ ਇੰਡੀਆ। ਇੰਡੀਆ ਦੀ ਫੋਰਨ ਪਾਲਿਸੀ ਫਲਾਪ ਹੋ ਚੁੱਕੀ ਹੈ। ਅੱਜ ਦੀ ਖਬਰ ਹੈ ਕਿ ਚੈੱਕ ਦੀ ਕੋਰਟ ਨੇ ਜਿੱਥੇ ਨਿਖਿਲ ਗੁਪਤਾ ਜਿਹੜਾ ਏਜੰਟ ਹੈ ਫੜਿਆ, ਉਸ ਨੂੰ ਕਲੀਅਰ ਕਰ ਦਿੱਤਾ ਹੈ ਕਿ ਉਸ ਨੂੰ ਅਮਰੀਕਾ ਦੇ ਵਿੱਚ ਐਕਸਟਰਾਡਾਈਟ ਕਰ ਦਿੱਤਾ ਜਾਵੇ। ਚਾਰ ਬੰਦੇ ਕੈਨੇਡਾ ਨੇ ਫੜ ਲਏ ਹਨ। ਹੁਣ ਉਸ ਤੋਂ ਬਾਅਦ ਅੱਗੇ ਪਰਤਾਂ ਦੇ ਉੱਤੇ ਪਰਤਾਂ ਖੁੱਲ੍ਹ ਰਹੀਆਂ ਹਨ ਔਰ ਜਿਸ ਤਰੀਕੇ ਦੇ ਨਾਲ ਪਿਛਲੇ ਇਹਨਾਂ ਵਰ੍ਹਿਆਂ ਦੇ ਵਿੱਚ ਜੋ ਓਪਰੈਸ਼ਨ ਚੱਲ ਰਹੇ ਹਨ, ਜੋ ਰਿਪਰੈਸ਼ਨ ਚੱਲ ਰਿਹਾ ਹੈ, ਉਸ ਨੇ ਸਾਡੀ ਮੂਵਮੈਂਟ ਨੂੰ, ਸਾਡੇ ਕਾਜ਼ ਨੂੰ, ਦੁਨੀਆ ਨੂੰ ਮਜਬੂਰ ਕੀਤਾ ਹੈ ਕਿ ਉਹ ਇਸ ਬਾਰੇ ਸੋਚਣ, ਇਸ ਤੇ ਵਿਚਾਰ ਕਰਨ ਤੇ ਭਾਰਤ ਨੂੰ ਦੁਨੀਆ ਦੇ ਕਟਹਿਰੇ ਦੇ ਵਿੱਚ ਐਕਸਪੋਜ਼ ਕਰਨ। ਹਰ ਵਰ੍ਹੇ ਦੀ ਤਰ੍ਹਾਂ ਦਲ ਖਾਲਸਾ ਇਸ ਵਾਰ ਵੀ ਇਸ ਦਰਬਾਰ ਸਾਹਿਬ ਹਮਲੇ ਦੇ 40ਵੇਂ ਸਾਲ ਪੂਰੇ ਹੋਣ ਤੇ ਘੱਲੂਘਾਰਾ ਯਾਦਗਾਰੀ ਮਾਰਚ 5 ਜੂਨ ਦੀ ਸ਼ਾਮ ਨੂੰ 5 ਵਜੇ ਕੱਢ ਰਿਹਾ ਹੈ। ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਇਹ ਮਾਰਚ ਨਿਕਲੇਗਾ। ਆਰੰਭ ਹੋਏਗਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਤੋਂ। ਉੱਥੋਂ ਆਰੰਭ ਹੋ ਕੇ ਸੂਰਜ ਚੰਦਾ ਕੰਪਲੈਕਸ ਦੇ ਅੱਗੋਂ ਦੀ ਹੁੰਦਾ ਹੋਇਆ ਬੱਸ ਸਟੈਂਡ ਜਾਏਗਾ। ਬੱਸ ਸਟੈਂਡ ਤੋਂ ਰਾਮਬਾਗ ਵਾਲੇ ਪਾਸੇ, ਬੱਸ ਸਟੈਂਡ ਦੀ ਬੈਕ ਸਾਈਡ ਤੋਂ ਆ ਕੇ ਰਾਮਬਾਗ ਵਾਲੇ ਪਾਸੇ, ਰਾਮਬਾਗ ਤੋਂ ਹਾਲ ਗੇਟ, ਹਾਲ ਗੇਟ ਤੋਂ ਹਾਲ ਬਾਜ਼ਾਰ, ਵਿਰਾਸਤੀ ਮਾਰਗ ਤੇ ਫਿਰ ਦਰਬਾਰ ਸਾਹਿਬ ਜਾ ਕੇ ਸੰਪੰਨ ਹੋਏਗਾ। ਇਹ ਸਾਡਾ ਇਸ ਵਾਰ ਦਾ, ਇਸ ਸਾਲ ਦਾ ਰੂਟ ਹੋਏਗਾ ਮਾਰਚ ਦਾ। ਪੂਰੇ ਪੰਜਾਬ ਤੋਂ ਔਰ ਪੂਰੀਆਂ ਪੰਥਕ ਜਥੇਬੰਦੀਆਂ ਇਸ ਵਿੱਚ ਸ਼ਮੂਲੀਅਤ ਕਰਨਗੀਆਂ। ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ। ਅਕਾਲ ਤਖਤ ਸਾਹਿਬ ਨੇ, ਸ਼੍ਰੋਮਣੀ ਕਮੇਟੀ ਨੇ ਵੀ ਇਸ ਵਾਰ ਥੋੜ੍ਹੀ ਜਿਹੀ ਤਰਜੀਹ ਦਿੱਤੀ ਹੈ ਇਹਨਾਂ ਸਮਾਗਮਾਂ ਨੂੰ। ਇਹ ਹੁਣ ਸਾਨੂੰ ਪਤਾ ਨਹੀਂ ਕਿ ਇਹ ਤਰਜੀਹ 1 ਜੂਨ ਤੱਕ ਹੀ ਰਹੇਗੀ ਜਾਂ ਉਸ ਤੋਂ ਬਾਅਦ ਅੱਗੇ ਤੱਕ ਵੀ ਜਾਏਗੀ, ਪਰ ਉਹਨਾਂ ਨੇ ਇਸ ਗੱਲ ਨੂੰ ਤਰਜੀਹ ਦਿੱਤੀ ਹੈ ਤੇ ਫਿਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ 6 ਜੂਨ ਨੂੰ ਸਾਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਸਜਾਏ ਜਾਣ, ਸ਼ਹੀਦੀ ਸਮਾਗਮ ਸਜਾਏ ਜਾਣ। ਅਜੀਬ ਵੀ ਗੱਲ ਹੈ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਨੇ ਔਰ ਉਸ ਦਿਨ ਲੋਕ ਬੜੇ ਬੜੇ ਉਤਸ਼ਾਹ ਦੇ ਨਾਲ ਉਹਦੇ ਵਿੱਚ ਵੀ ਪਾਰਟਿਸਪੇਟ ਕਰਨਗੇ। ਔਰ ਉਸ ਤੋਂ ਬਾਅਦ ਜਿਹੜੀ ਹੈ ਫਿਰ 2 ਜੂਨ ਤੋਂ ਬਾਅਦ ਜਿਹੜਾ 6 ਜੂਨ ਤੱਕ ਦੇ ਜਿਹੜੇ ਪ੍ਰੋਗਰਾਮ ਨੇ, ਉਹਦੇ 'ਚ ਵੀ ਪਾਰਟਿਸਪੇਸ਼ਨ ਹੋਏਗੀ। ਦੇਖੋ, ਅਸੀਂ ਦਲ ਖਾਲਸਾ ਨੇ ਪਹਿਲਾਂ ਹੀ ਗੱਲ ਕਲੀਅਰ ਕੀਤੀ ਹੈ ਕਿ ਅਸੀਂ ਚੋਣਾਂ ਤੋਂ ਦੂਰ ਰਹਿ ਰਹੇ ਹਾਂ, ਅਸੀਂ ਇਸ ਦੇ ਵਿੱਚ ਹਿੱਸਾ ਨਹੀਂ ਲੈ ਰਹੇ, ਅਸੀਂ ਇਹਦਾ ਬਾਈਕਾਟ ਕੀਤਾ ਹੈ, ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਇਸ ਦੇ ਵਿੱਚੋਂ ਕੁਝ ਵੀ ਅਚੀਵੇਬਲ ਨਹੀਂ ਹੈ, ਕੁਝ ਹਾਸਲ ਹੋਣ ਵਾਲਾ ਨਹੀਂ ਹੈ। 4 ਜੂਨ ਦੇ ਨਤੀਜਿਆਂ ਤੋਂ ਬਾਅਦ ਹਿੰਦੁਸਤਾਨ ਦਾ ਚਿਹਰਾ, ਮਤਲਬ ਪ੍ਰਧਾਨ ਮੰਤਰੀ ਕੋਈ ਵੀ ਬਣੇ, ਚਿਹਰਾ ਕੋਈ ਵੀ ਸਾਹਮਣੇ ਆਵੇ, ਸਿੱਖਾਂ ਦੀ ਪੋਜੀਸ਼ਨ ਦੇ ਵਿੱਚ ਕੋਈ ਫਰਕ ਨਹੀਂ ਪੈਣ ਵਾਲਾ, ਸਿੱਖ ਸਮੱਸਿਆ ਦੇ ਹੱਲ ਨਿਕਲਣ ਵਾਲਾ ਨਹੀਂ ਹੈ। ਔਰ ਇਹ ਗੱਲ ਅਸੀਂ 70 ਸਾਲਾਂ ਤੋਂ ਪਾਰਟਿਸਪੇਟ ਕਰਦੇ ਦੇਖਿਆ ਅਕਾਲੀਆਂ ਨੂੰ, ਸਿੱਖਾਂ ਨੂੰ, ਔਰ ਖਾਸ ਤੌਰ ਤੇ 84 ਤੋਂ ਬਾਅਦ ਵੀ ਸਾਡੀ ਪਾਰਟਿਸਪੇਸ਼ਨ ਪੂਰੀ ਰਹੀ ਹੈ। ਪੰਜਾਬ ਦੇ ਵਿੱਚ ਵੀ ਸਰਕਾਰਾਂ ਬਣੀਆਂ ਨੇ, ਐਮਪੀਜ਼ ਵੀ ਬਣੇ ਨੇ, ਪਰ ਜ਼ੀਰੋ ਰਿਜ਼ਲਟ ਹੈ, ਇੱਕ ਵੀ ਮਸਲਾ ਹੱਲ ਨਹੀਂ ਹੋਇਆ।
ਇੱਕ ਅਲਾਇੰਸ ਦਾ ਸਾਥੀ, ਉਹ ਹਰ ਵਾਰ ਹਰ ਚੋਣ ਦੇ ਵਿੱਚ ਖੜਾ ਹੋ ਜਾਂਦਾ। ਕਦੀ ਉਹ ਲਾਸ਼ਾਂ ਦੀ ਰਾਜਨੀਤੀ ਕਰਦਾ, ਉਹਨੂੰ ਸਿੱਧੂ ਮੂਸੇਵਾਲਾ ਬਚਾ ਗਿਆ, ਕਦੀ ਉਹਨੂੰ ਦੀਪ ਸਿੱਧੂ ਬਚਾ ਗਿਆ।
ਬਹੁਤ ਸਾਰੇ, ਬਹੁਤ ਸਾਰੇ ਸਾਡੇ ਵੀਰਾਂ ਨੂੰ, ਬਹੁਤ ਸਾਰੇ ਅਕਾਲੀ ਵੀਰਾਂ ਨੂੰ
ਚਾਹੀਦਾ ਜਾਂ ਚੋਣ ਪ੍ਰਣਾਲੀ ਛੱਡ ਦੇਣੀ ਚਾਹੀਦੀ ਹੈ?
ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਜਿਸ ਤਰੀਕੇ ਦੇ ਨਾਲ ਮੈਂ ਐਕਸਪਲੇਨ ਕੀਤਾ ਹੈ ਕਿ ਇੰਡੀਆ ਦਾ ਪੂਰਾ ਜ਼ੋਰ ਲੱਗਦਾ ਕਿ ਵੱਧ ਤੋਂ ਵੱਧ ਲੋਕਾਂ ਦੀ ਇਨਵੋਲਵਮੈਂਟ ਹੋਵੇ, ਕਿਉਂਕਿ ਉਹਨੇ ਦੁਨੀਆ ਨੂੰ ਦੱਸਣਾ ਹੁੰਦਾ ਕਿ ਮੇਰੀ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਦੇ ਵਿੱਚ ਇੰਨੇ ਪਰਸੈਂਟ ਲੋਕ ਇਨਵੋਲਵਡ ਹੋਏ ਨੇ ਤੇ ਮੇਰੀ ਜਿਹੜੀ ਇੱਕ ਵਾਈਬ੍ਰੈਂਟ ਡੈਮੋਕ੍ਰੇਸੀ ਹੈ। ਅਸੀਂ ਵਿਟਿੰਗਲੀ ਔਰ ਨਾਨ ਵਿਟਿੰਗਲੀ, ਸੁਚੇਤ ਜਾਂ ਅਚੇਤ ਮਨ ਦੇ ਵਿੱਚ ਉਸ ਦੀ ਉਸ ਚਾਹਤ ਨੂੰ ਪੂਰੀ ਕਰ ਦਿੰਦੇ ਹਾਂ, ਉਸ ਦੀ ਜਿਹੜੀ ਉਹ ਡਿਮਾਂਡ ਹੁੰਦੀ ਨਾ, ਉਹਨੂੰ ਪੂਰੀ ਕਰ ਦਿੰਦੇ ਹਾਂ, ਅਸੀਂ ਉਹਦੇ 'ਚ ਹਿੱਸਾ ਲੈ ਲੈਂਦੇ ਹਾਂ। ਔਰ ਕੱਲਾ ਉਹ ਅਲਾਇੰਸ ਪਾਰਟਨਰ, ਕੱਲੇ ਉਹਦੀ ਗੱਲ ਨਹੀਂ ਹੈ, ਬਹੁਤ ਸਾਰੇ ਸਾਡੀ ਹੀ ਸੋਚ ਦੇ ਹਮਖਿਆਲ ਲੋਕ ਇਸ ਟਰੈਪ ਦਾ ਹਿੱਸਾ ਬਣ ਜਾਂਦੇ।
ਭਾਈ ਬੇਅੰਤ ਸਿੰਘ ਦਾ ਮੁੰਡਾ ਚੋਣ ਲੜ ਰਿਹਾ।
ਮੈਂ ਕਹਿੰਦਾ ਬਹੁਤ ਸਾਰੇ ਲਾਈਕ ਮਾਈਂਡਡ ਲੋਕ ਇਸ ਟਰੈਪ ਦਾ ਹਿੱਸਾ ਬਣ ਜਾਂਦੇ ਨੇ। ਨਿਕਲਦਾ ਸਰਦਾਰ ਕਪੂਰ ਸਿੰਘ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖ ਲਓ, ਜੇ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਬ੍ਰੈਡ ਦਾ ਟੋਟਾ ਵੀ ਸਿੱਖਾਂ ਨੂੰ ਦਿੱਤਾ ਹੋਵੇ, ਜਿਹੜਾ ਇਹਨਾਂ ਨੇ ਮੰਗਿਆ 1982 ਦੀ ਸੰਘਰਸ਼ ਤੋਂ ਲੈ ਕੇ ਹੁਣ ਤੱਕ, ਜੇ ਦਿੱਤਾ ਹੋਵੇ ਤੇ ਮੈਂ ਪੋਲਿਟਿਕਸ ਕੁਇਟ ਕਰ ਜਾਵਾਂ।
ਭਾਈ ਅੰਮ੍ਰਿਤਪਾਲ ਸਿੰਘ ਵੀ ਚੋਣ ਲੜ ਰਹੇ ਜੀ।
ਮੈਂ ਕਹਿੰਦਾ ਜੀ, ਤੁਸੀਂ ਕੱਲੇ ਕੱਲੇ ਦਾ ਨਾਂ ਲਓਗੇ ਤੇ ਖਤਮ ਹੀ ਨਹੀਂ ਹੋਣਗੇ। ਸਾਰੇ ਹੀ ਇਸ ਵਹਿਮ 'ਚ ਨੇ, ਸਾਰੇ ਹੀ ਇਸ ਖਿਆਲੀ ਦੁਨੀਆ ਦੇ ਵਿੱਚ ਨੇ ਕਿ ਖਰੇ ਅਸੀਂ ਜਿੱਤ ਕੇ ਕੀ ਕੌਮ ਦੀ ਝੋਲੀ ਪਾ ਦਿਆਂਗੇ। ਪਰ ਅਸੀਂ ਪਿਛਲੇ ਤਜਰਬੇ ਤੋਂ ਦੱਸਦੇ ਹਾਂ, ਹਿੰਦੁਸਤਾਨ ਦੇ 543 ਪਾਰਲੀਮੈਂਟੇਰੀਅਨਸ ਦੇ ਵਿੱਚ ਇਹਨਾਂ ਦਾ ਉੱਥੇ ਕੋਈ ਮੁੱਲ ਨਹੀਂ ਹੈ। ਜੇਕਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਅੰਦਰ ਜਾ ਕੇ ਆਵਾਜ਼ ਉਠਾਉਂਦੇ ਹਾਂ, ਤੇ ਆਵਾਜ਼ ਤੇ ਅਸੀਂ ਸੜਕਾਂ ਤੇ ਵੀ ਉਠਾ ਦਿੰਦੇ ਹਾਂ ਬਰਾਬਰ ਦੀ। ਸਾਡੀ ਜਿੰਨਾ ਮੁੱਲ ਇਹਨਾਂ ਦੀ ਅੰਦਰ ਦੀ ਆਵਾਜ਼ ਦਾ, ਉਨਾ ਸਾਡੀ ਸੜਕਾਂ ਤੇ ਬੈਠਿਆਂ ਦੀ ਆਵਾਜ਼ ਦਾ ਮੁੱਲ ਹੁੰਦਾ ਹੈ। ਲੇਕਿਨ ਜਿਹੜੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਈ ਜਾਂਦੀ ਹੈ, ਮੁਬਾਰਕ ਹੈ।
ਚੰਗੀ ਗੱਲ ਹੈ ਆਵਾਜ਼, ਜਿਹੜਾ ਵੀ ਜਾ ਕੇ ਆਵਾਜ਼ ਉਠਾਉਂਦਾ ਹੈ, ਮੁਬਾਰਕ ਹੈ, ਅਸੀਂ welcome ਕਰਦੇ ਹਾਂ, ਪਰ ਉਹਦੇ ਨਾਲ ਨਤੀਜਾ ਕੋਈ ਨਹੀਂ ਨਿਕਲਦਾ। ਨਾ ਤਾਂ ਜਿਹੜੇ ਡਰੈਕੋਨੀਅਨ ਲਾਜ਼ ਬਣੇ, ਪੋਟਾ ਬਣਿਆ, ਟਾਡਾ ਬਣਿਆ, UAPA ਹੈ, NSA ਹੈ, ਦੂਸਰਾ ਤੀਸਰਾ ਜੋ ਹੈ, ਸਾਰਾ ਰੁਕਿਆ ਤੇ ਨਹੀਂ ਨਾ, ਸਾਡੇ ਕਤਲ ਰੁਕੇ ਤੇ ਨਹੀਂ ਨਾ, ਸਾਨੂੰ ਚੰਡੀਗੜ੍ਹ ਮਿਲ ਤੇ ਨਹੀਂ ਨਾ ਗਿਆ, ਸਾਡੇ ਪੰਜਾਬੀ ਲੈਂਗੁਏਜ ਨੂੰ ਮਾਨਤਾ ਤੇ ਨਹੀਂ ਨਾ ਮਿਲ ਗਈ। ਮਤਲਬ ਤੁਸੀਂ ਇਹ ਦੱਸੋ ਕਿ ਪਾਣੀ ਵਾਪਸ ਦੇ ਦਿੱਤੇ ਉਹਨਾਂ ਨੇ? ਕੁਛ ਵੀ ਨਹੀਂ ਉਹਨਾਂ ਨੇ ਕੀਤਾ। ਸਾਹਮਣੇ ਬੈਠ ਕੇ ਸਾਡੇ ਜਿਹੜੇ MPs ਜਾਂਦੇ ਨੇ, ਉਹਨਾਂ ਦੇ ਸਾਹਮਣੇ ਉੱਥੇ ਪਾਲਿਸੀਜ਼ ਉਹ ਘੜੀਆਂ ਜਾਂਦੀਆਂ ਨੇ। ਈਵਨ ਮਤਲਬ ਕੱਲੀਆਂ ਸਾਡੇ ਲਈ ਨਹੀਂ, ਅਕਾਲੀ ਉੱਥੇ ਬੈਠੇ ਸੀ ਜਦੋਂ 370 ਤੋੜੀ ਗਈ, ਔਰ ਅਕਾਲੀ ਉਹ ਨੇ ਜਿਹੜੇ ਫੈਡਰਲ ਸਟਰਕਚਰ ਦੀ ਮੰਗ ਕਰ ਰਹੇ ਨੇ। ਇਹਨਾਂ ਦੀ ਮੌਜੂਦਗੀ ਤੇ ਇਹਨਾਂ ਦੀ ਸਹਿਮਤੀ ਦੇ ਨਾਲ ਦੂਸਰੇ ਸੂਬਿਆਂ ਦੇ ਹੱਕ ਖੋਹ ਲਏ ਗਏ। ਤੁਸੀਂ ਦੱਸੋ ਕਿ ਫਿਰ ਜਦੋਂ ਸਾਨੂੰ ਅਚੀਵ ਕੁਛ ਨਹੀਂ ਹੁੰਦਾ, ਫਿਰ ਅਸੀਂ ਹਿੰਦੁਸਤਾਨ ਦੇ ਉਸ ਟਰੈਪ ਦਾ ਹਿੱਸਾ ਕਿਉਂ ਬਣਦੇ ਹਾਂ ਜਿਹਦੇ ਚੋਂ ਦੁਨੀਆ ਨੂੰ ਦੱਸਣ ਵਿੱਚ ਕਾਮਯਾਬ ਹੁੰਦਾ ਹੈ ਕਿ ਇੰਨੇ ਪਰਸੈਂਟ ਲੋਕਾਂ ਨੇ ਮੇਰੀ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ।
ਫਿਰ ਕੀ ਮਤਲਬ ਨਹੀਂ ਲੜਨੀ ਚਾਹੀਦੀ?
ਸੰਘਰਸ਼, ਓਨਲੀ ਸੰਘਰਸ਼। ਜੇ ਤਾਂ ਤੁਸੀਂ ਦੇਖੋ, ਲੜਨੀ ਉਹਨੂੰ ਚਾਹੀਦੀ ਹੈ ਜਿਹਨੇ ਸੰਘਰਸ਼ ਨਹੀਂ ਕਰਨਾ। ਮੈਂ ਕਲੀਅਰ ਹਾਂ, ਅਕਾਲੀ ਦਲ ਹੈ, ਬਾਦਲ ਹੈ, ਉਹਨੇ ਸੰਘਰਸ਼ ਨਹੀਂ ਕਰਨਾ, ਉਹ ਲੜ ਲਵੇ। ਜਿਹਨੇ ਸੰਘਰਸ਼ ਕਰਨਾ ਹੈ ਔਰ ਜਿਹਦੇ ਟੀਚੇ ਨੇ, ਮਿਸ਼ਨ ਹੈ, ਉਹਨੂੰ ਇਹਦਾ ਆਲਟਰਨੇਟਿਵ ਹੋਰ ਵੀ ਸੋਚਣਾ ਚਾਹੀਦਾ, ਹੋਰ ਵੀ ਅਲੱਗ ਵੀ ਸੋਚਣਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਸੰਘਰਸ਼ ਕਰਨ ਡਿਆ ਹੈ, ਭਾਈ ਅੰਮ੍ਰਿਤਪਾਲ ਸਿੰਘ ਵੀ ਸੰਘਰਸ਼ ਕਰਨ ਡਏ ਨੇ, ਦੋਨੇ ਚੋਣ ਲੜਨ ਡਏ ਨੇ। ਚਲੋ, ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਸਮਝ ਲੱਗਦੀ ਹੈ ਕਿ ਉਹਨਾਂ ਨੂੰ ਬਾਹਰ ਆਉਣਾ ਬਹੁਤ ਜ਼ਰੂਰੀ ਹੈ, ਕੋਈ ਧੱਕਾ
ਤਾਂ ਫਿਰ ਤੇ ਹਵਾਰਾ ਕਦੀ ਬਾਹਰ ਨਹੀਂ ਆਏਗਾ, ਫਿਰ ਤੇ ਰਾਜੋਆਣਾ ਨਹੀਂ ਕਦੀ ਬਾਹਰ ਆਏਗਾ। ਜੇ ਸਿਰਫ ਕ੍ਰਾਈਟੀਰੀਆ MP ਬਣ ਕੇ ਹੀ ਬਾਹਰ ਆਉਂਦਾ ਹੈ, ਤੇ ਫਿਰ ਤਾਂ ਉਹ ਜਿਹੜੇ ਬੰਦੀ ਸਿੰਘ ਉਹ ਤਾਂ ਨਹੀਂ ਕਦੀ ਆਉਣ ਲੱਗੇ ਬਾਹਰ। ਤੇ ਫਿਰ ਇਹਦੇ ਨਾਲ ਦੇ ਨੌ ਬਾਕੀ ਸਾਥੀ ਕਿਵੇਂ ਆਉਣਗੇ? ਉਹ ਤਾਂ ਨਹੀਂ MP ਬਣਨਗੇ। ਇਹ ਕੋਈ ਕ੍ਰਾਈਟੀਰੀਆ ਨਹੀਂ ਹੈ। ਇਹ ਸਾਰੇ ਬਾਹਰ ਆਣਗੇ, NSA ਟੁੱਟੇਗੀ ਔਰ ਇਨਸ਼ਾਅੱਲਾ ਇਹ ਸਾਰੇ ਬਹੁਤ ਜਲਦੀ ਘਰ ਆਣਗੇ। ਅਰਦਾਸ ਵੀ ਹੈ ਔਰ ਆਣਗੇ ਵੀ, ਪਰ ਇਹ ਕ੍ਰਾਈਟੀਰੀਆ ਨਹੀਂ ਹੈ। ਇਹ ਜਿਹੜੀ ਆਰਗੂਮੈਂਟ ਦਿੱਤੀ ਜਾ ਰਹੀ ਹੈ ਨਾ, ਇਹ ਵੇਗ ਹੈ, ਹੋਲੋ ਹੈ।
ਅਪੀਲ ਕੀ ਕਰੋਗੇ, ਵੋਟ ਨਾ ਪਾਉਣ?
ਮੈਂ ਕੋਈ ਅਪੀਲ ਨਹੀਂ ਕਿਸੇ ਪ੍ਰਕਾਰ ਦੀ ਕਰ ਰਿਹਾ ਤੇ ਨਾ ਹੀ ਮੈਂ ਕਿਸੇ ਦੇ ਖਿਲਾਫ ਸਟੈਂਡ ਲੈਣ ਲਈ ਇੱਥੇ ਖੜਾ ਹੋਇਆ। ਮੈਂ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸ ਦਿੱਤਾ ਹੈ। ਮੇਰੇ 40 ਸਾਲ ਦਾ ਐਕਸਪੀਰੀਅੰਸ ਹੈ। ਮੈਂ ਅੱਜ ਤੱਕ ਆਪਣੀ ਉਂਗਲ ਕਾਲੀ ਨਹੀਂ ਕੀਤੀ ਤੇ ਨਾ ਮੈਂ ਗਿਆ ਵਾਂ ਤੇ ਨਾ ਮੈਂ ਜਾਣਾ, ਤੇ ਮੇਰੇ ਸਾਥੀਆਂ ਨੇ ਵੀ ਇਹ ਫੈਸਲਾ ਕੀਤਾ।
ਇੱਕ ਹੋਰ ਸਵਾਲ।
1984 ਤੋਂ ਬਾਅਦ ਘੱਲੂਘਾਰੇ ਹਫ਼ਤੇ ਵਿੱਚ ਚੋਣਾਂ ਦੇ ਨਤੀਜੇ ਆ ਰਹੇ ਨੇ। ਨੈਚੁਰਲੀ ਕੋਈ ਨਾ ਕੋਈ ਪਾਰਟੀ ਜਿੱਤੇਗੀ, ਉਹ ਸੈਲੀਬ੍ਰੇਸ਼ਨ ਹੋਏਗੀ। ਸਿੱਖਾਂ ਨੂੰ ਸੈਲੀਬ੍ਰੇਸ਼ਨ ਦਾ ਹਿੱਸਾ ਬਣਨਾ ਚਾਹੀਦਾ?
ਨਹੀਂ ਜੀ, ਇਹ ਸਾਡੀ ਬਿਲਕੁਲ ਸਪਸ਼ਟ ਅਪੀਲ ਹੋਏਗੀ ਕਿ 4 ਜੂਨ ਤੋਂ ਬਾਅਦ 5 ਜੂਨ ਤੇ 6 ਜੂਨ ਨੂੰ ਕੋਈ ਸੈਲੀਬ੍ਰੇਸ਼ਨ ਨਹੀਂ ਹੋਏਗੀ, ਕੋਈ ਢੋਲ ਢਮੱਕਿਆਂ ਦੇ ਨਾਲ ਦਰਬਾਰ ਸਾਹਿਬ ਵੱਲ ਨਾ ਆਵੇ। ਸਾਡੀ ਸਾਰਿਆਂ ਨੂੰ ਇਹ ਅਪੀਲ ਹੋਏਗੀ ਔਰ ਕਲੀਅਰ ਅਪੀਲ ਹੋਏਗੀ ਕਿ ਕੋਈ ਵੀ 5 ਤੇ 6 ਨੂੰ ਢੋਲ ਢਮੱਕਿਆਂ ਦੇ ਨਾਲ ਸੈਲੀਬ੍ਰੇਸ਼ਨਸ ਦੇ ਰੂਪ ਦੇ ਵਿੱਚ ਦਰਬਾਰ ਸਾਹਿਬ ਨਾ ਆਵੇ। ਜਿਹਨੇ ਵੀ ਸੈਲੀਬ੍ਰੇਟ ਕਰਨਾ, ਉਹ 6 ਜੂਨ ਤੋਂ ਬਾਅਦ ਕਰੇ।
ਜੇ ਸਿੱਖ ਨੂੰ ਵੀ ਸੈਲੀਬ੍ਰੇਟ ਹੋਣਾ ਚਾਹੀਦਾ ਦੇਸ਼ ਦਾ ਪੰਜਾਬ?
ਨਹੀਂ ਹੋਣਾ ਚਾਹੀਦਾ। ਮੈਂ ਕਹਿੰਦਾ ਕੋਈ ਕੈਂਡੀਡੇਟ ਵੀ ਨਹੀਂ, ਕੋਈ ਸਿੱਖ ਵੀ ਨਹੀਂ, ਕਿਸੇ ਨੂੰ ਵੀ ਪੰਜਾਬ ਦੀ ਧਰਤੀ ਤੇ 5 ਤੇ 6 ਨੂੰ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ। ਔਰ ਨਹੀਂ, ਇਹ ਗੱਲ ਅਸੀਂ ਯਕੀਨੀ ਬਣਾਵਾਂਗੇ ਕਿ ਕੋਈ ਵੀ ਇਸ ਤਰ੍ਹਾਂ ਢੋਲ ਢਮੱਕਿਆਂ ਦੇ ਨਾਲ ਕੋਈ ਵੀ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ ਦੀ ਧਰਤੀ ਤੇ ਇਹੋ ਜਿਹਾ ਕੋਈ ਫੰਕਸ਼ਨ ਨਾ ਹੋਵੇ।